ਰੇਡ ਕੀਤੀ ਗਈ ਆ ਸਰਨੇ ਦੇ ਵਿੱਚ, ਪਟਾਕੇ ਵੀ ਬਰਾਮਦ ਕੀਤੇ ਗਏ, ਕੀ ਮਾਮਲਾ ਹੈਗਾ?
ਇੱਕ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਵੀ ਜਿਹੜਾ ਤਰਨ ਕੁਮਾਰ ਦਾ ਨਾਂ ਆ, ਦੁਕਾਨਦਾਰ ਹੈਗਾ ਇੱਥੇ ਸਰਨੇ ਦੇ ਵਿੱਚ, ਉਹ ਬਾਹਰੋਂ ਪਟਾਕਾ ਵਿਸਫੋਟਕ ਸਮੱਗਰੀ ਰੱਖ ਕੇ ਆਪਣੇ ਸਟੋਰ 'ਚ ਡੈਂਪ ਕੀਤੀ ਹੋਈ ਆ। ਜਦੋਂ ਅਸੀਂ ਰੇਡ ਕੀਤਾ ਤੇ ਸਾਨੂੰ ਮਿਲ ਗਈ ਆ ਉਹ, ਉਹਦੇ ਖਿਲਾਫ ਅਸੀਂ ਕਾਰਵਾਈ ਕਰਤੀ ਆ, ਪਰਚਾ ਦਰਜ ਕਰਤਾ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਕਿਸੇ ਨੂੰ ਗ੍ਰਿਫਤਾਰ ਵੀ ਕੀਤਾ?
ਜੀ, ਦੁਕਾਨਦਾਰ ਜਿਹਦੇ ਜਿਹਦੇ ਸਟੋਰ ਕੀਤੇ, ਤਰਨ ਕੁਮਾਰ ਨੂੰ ਅਸੀਂ ਗ੍ਰਿਫਤਾਰ ਕੀਤਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਕਈ ਲੋਕ ਹੈਗੇ ਨੇ ਜਿਹੜੇ ਅਵੈਧ ਰੂਪ ਦੇ ਵਿੱਚ ਪਟਾਕਾ ਵੇਚ ਰਹੇ ਨੇ?
ਦੇਖੋ, ਮੇਰੇ ਵੱਲੋਂ ਇਹੋ ਹੀ ਹੈ ਵੀ ਮਾਨਯੋਗ ਐਸ ਐਸ ਪੀ ਸਾਹਿਬ ਪਠਾਨਕੋਟ ਤੇ ਜ਼ਿਲ੍ਹਾ ਮੈਜਿਸਟਰੇਟ ਸਾਹਿਬ ਦੀ ਹਦਾਇਤਾਂ ਮੁਤਾਬਕ ਦੀਵਾਲੀ ਦਾ ਸ਼ੁਭ ਦਿਹਾੜਾ ਆ ਰਿਹਾ, ਕੋਈ ਵੀ ਦੁਕਾਨਦਾਰ ਬਿਨਾਂ ਲਾਇਸੈਂਸ ਤੋਂ ਇਲੀਗਲ ਪਟਾਕੇ, ਖਣਿਜ ਪਦਾਰਥ, ਵਿਸਫੋਟਕ ਪ- ਪਦਾਰਥ ਆਪਣੀ ਦੁਕਾਨ 'ਤੇ ਡੈਂਪ ਨਾ ਕਰੇ ਅਤੇ ਮਾਨਯੋਗ ਹਦਾਇਤਾਂ ਦੇ ਮੁਤਾਬਕ ਹੀ ਆਪਣੇ ਕੋਲ ਸਟੋਰ ਕਰਨ।